ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਨਾ ਇੱਕ ਆਪਾਂ ਖੁਸ਼ੀ ਵਾਲੀ ਵੀਡੀਓ ਲੈ ਕੇ ਆਏ ਆ ਆਪਣੇ ਕਿਸਾਨ ਭਰਾਵਾਂ ਵਾਸਤੇ, ਹਨਾ। ਕੋਈ ਫੈਕਟਰੀ 'ਚ ਨਹੀਂ ਖੜੇ, ਕੋਈ ਕੰਪਨੀ 'ਚ ਨਹੀਂ ਖੜੇ, ਖੜੇ ਆ ਆਪਾਂ ਜ਼ਿਮੀਂਦਾਰ ਦੇ ਖੇਤ ਤੇ ਬਾਈ ਚੋਰ ਮਾਰ ਆਪਾਂ ਆਏ ਆ ਬਾਈ ਕੋਲੇ। ਤੇ ਖੁਸ਼ੀ ਦੀ ਗੱਲ ਆ ਬਾਈ, ਨਰਮੇ ਨਾ ਐਤਕੀ ਚਲੋ ਆਪਣੇ ਬਠਿੰਡੇ 'ਚ ਤਾਂ ਹੁਣ ਝੋਨਾ ਲੱਗਣ ਲੱਗ ਗਿਆ, ਹਨਾ। ਚਾਰ ਪੰਜ ਸਾਲਾਂ ਤੋਂ ਬਈ ਨਰਮਾ ਹੋਇਆ ਹੀ ਨਹੀਂ, ਤੇ ਇੱਥੇ ਵੀ ਨਹੀਂ ਵਿਚਾਰਿਆਂ ਦੇ ਹੋਇਆ। ਇਹਨਾਂ ਦੀਆਂ ਸਦਰਾਂ ਤੇ ਪਾਣੀ ਫਿਰ ਗਿਆ ਸੀ, ਲੋਕਾਂ ਦੇ ਵਿਆਹ ਹੋਣ ਵੜ ਗਏ, ਚੁੰਨੀ ਚੜਾਵੇ ਚੱਲ ਪਏ ਸੀ, ਨਵੇਂ ਸੰਦ ਟਰੈਕਟਰ ਕੋਠੀਆਂ ਪੈਣੋਂ ਹਟ ਗਈਆਂ, ਕਿਉਂਕਿ ਇਹ ਜਿਹੜੀ ਆਪਣੀ ਨਰਮਾ ਬੈਲਟ ਆ, ਜਿਹੜਾ ਮਾਲਵਾ ਏਰੀਆ ਆ, ਸਰਸਾ ਹੋ ਗਿਆ, ਗੰਗਾ ਨਗਰ ਹੋ ਗਿਆ, ਇਹ ਆਪਣੇ ਮਾਲਵੇ 'ਚ ਹੀ ਆਉਂਦਾ, ਪੰਜਾਬ 'ਚ ਹੀ ਆਉਂਦਾ, ਮਤਲਬ ਪੰਜਾਬ ਦੇ ਹੀ ਹਿੱਸੇ ਹੈਗੇ ਆ ਇਹ, ਹਨਾ। ਤੇ ਪਰ ਐਤਕੀ ਜਦੋਂ ਨਰਮਾ ਬਈ ਵੇਖਿਆ ਨਾ, ਫੁੱਲ ਖਿੜੇ, ਨਰਮੇ ਦਾ ਕੱਦ ਕਾਠ ਵੇਖਿਆ ਤੇ ਬਈ ਖੁਸ਼ੀ ਹੋ ਗਈ। ਤੇ ਬਾਈ ਨਾਲ ਗੱਲਬਾਤ ਕਰਾਵਾਂਗੇ ਬਈ ਇੱਥੋਂ ਦੇ ਲੋਕਲ ਬੰਦਿਆਂ ਨੂੰ ਕਿੰਨੀ ਖੁਸ਼ੀ ਹੈ। ਸਤਿ ਸ੍ਰੀ ਅਕਾਲ ਬਾਈ।
ਬਾਈ ਲਖਵਿੰਦਰ, ਬਹੁਤ ਬਹੁਤ ਧੰਨਵਾਦ ਤੇ ਨਾਲ ਨਾਲ ਸਤਿ ਸ੍ਰੀ ਅਕਾਲ ਬਾਈ। ਤੇ ਵੈਸੇ ਤੁਸੀਂ ਬਹੁਤ ਸੋਹਣੀ ਗੱਲ ਕਰੀ ਆ। ਇਹ ਇੱਕ ਤਾਂ ਮੈਂ ਸਾਰੇ ਭਰਾਵਾਂ ਨੂੰ ਇਹ ਕਹਿਣਾ ਬਈ ਤੁਹਾਨੂੰ ਸਾਡੇ ਚੈਨਲਾਂ ਤੇ ਇਹਨਾਂ ਤੇ ਕਦੇ ਨੁਕਸਾਨਦਾਇਕ ਵੀਡੀਓ ਨਹੀਂ ਮਿਲੂਗੀ, ਜਾਂ ਤਾਂ ਫਾਇਦਾ ਕਰੂਗੀ, ਨਾ ਫਾਇਦਾ ਕਰੂ ਕਦੇ ਤਾਂ ਉਹ ਬਰਾਬਰ ਰਹਿ ਜੂਗੀ, ਨੁਕਸਾਨ ਨਹੀਂ ਕਰਦੀ।
ਹੂੰ
ਇਹ ਮੇਨ ਵੱਡੀ ਗੱਲ ਆ।
ਹੂੰ
ਤੇ ਇਹ ਸਾਡੇ ਬਈ ਆਪਣੇ ਬਰਾੜ ਮੇਨ ਨਰਮੇ ਦੀ ਖੇਤੀ ਹੈ ਸਾਡੀ। ਸਾਡੇ ਨਰਮਾ ਫੇਲ ਹੁੰਦਾ ਤਾਂ ਤਕਰੀਬਨ ਸਾਡੂ ਮਿਲਦਾ ਫਿਰ ਘਰੇ ਬੈਠਣ।
ਅੱਗੇ ਬਈ ਕੁੜੀ ਦਾ ਵਿਆਹ ਰੱਖਣਾ ਆਪਾਂ, ਨਰਮਾ ਦੇਖ ਕੇ ਰੱਖਦੇ ਬਈ ਅੰਦਰ ਕਿੰਨਾ ਕੁ ਪੈਣਾ।
ਹਾਂ ਹਾਂ, ਆਹ ਦੇਖ ਕੇ ਬਈ, ਆਹ ਦੇਖ ਕੇ, ਆਹ ਦੇਖ ਕੇ ਬਾਈ ਮੈਂ ਤੁਹਾਨੂੰ ਦੱਸਦਾ ਗੱਲ, ਪਿਛਲੇ ਸਾਲ ਦੋ ਹਜ਼ਾਰ ਤੇਈ ਚ ਜਦੋਂ ਵੀ ਨਰਮੇ ਚ ਵੜਦੇ, ਜਿਹੜਾ ਫੁੱਲ ਤੋੜਦੇ ਆ, ਇਸ ਲੋਟ ਤੁਹਾਨੂੰ ਮੈਂ ਦਿਖਾਉਣਾ, ਜਿਹੜਾ ਫੁੱਲ ਤੋੜਦੇ ਨਾ ਬਈ ਬੁਰਾ ਹਾਲ ਬਾਈ, ਬੁਰਾ ਹਾਲ, ਕੀ ਦੱਸਾਂ ਤੈਨੂੰ ਇੰਨਾ।
ਹੂੰ ਹੂੰ ਟੀਂਡਾ ਤੋੜਦੇ ਜਾਂ ਫੁੱਲ
ਤੇ ਐਤਕੀ ਤਾਂ ਬਈ ਜਮਾਂ A to Z ਨਰਮੇ ਆਪਣੇ ਟਿੰਡੇ ਇੱਥੇ ਸੁਰਾ ਸਰਬਾ ਹੁਆ ਨਰਮਾ ਭਾਲ ਲੈਂਦੇ ਟਿੰਡੇ ਜਿਵੇਂ ਦਸ ਬਾਰਾਂ ਟਿੰਡੇ ਤੋੜਿਆ ਬਈ, ਤੇ ਟਿੰਡੇ ਦੇ ਵਿੱਚ ਸੁੰਡੀ ਨਹੀਂ ਆਉਂਦੀ।
ਆ ਰਿਹਾ ਟੀਂਡਾ, ਇਹ ਚਿੱਟੇ ਚਿੱਟੇ ਫੁੱਟ ਆ ਬਾਈ ਇਹਦਾ।
ਬਿਲਕੁਲ ਬਾਈ ਬਿਲਕੁਲ।
ਤੇ ਬਈ ਖੁਸ਼ੀ ਕਿੰਨੀ ਕੁ ਹੋਈ ਆ?
ਖੁਸ਼ੀ ਤਾਂ ਬਾਈ ਜਦੋਂ ਆਪਣਾ ਮੇਨ ਕਿੱਤਾ ਹੈ ਨਾ, ਮੇਨ ਕਿੱਤਾ ਸਾਡਾ ਨਰਮਾ ਬਹੁਤ ਜ਼ਿਆਦੇ ਆ। ਜਿੱਦੇ ਬੀਜਿਆ ਸੀ ਬਾਈ ਉਹਦੇ ਅਸੀਂ ਮਸ਼ੀਨ ਮਗਰ ਵੀ ਨਹੀਂ ਤੁਰੇ, ਨਰਮੇ ਦੀ ਮਸ਼ੀਨ ਮਗਰ ਤੁਰਦਾ ਹੁੰਦਾ ਬੰਦਾ ਵੀ ਵਧੀਆ ਬੀਜ ਗਏ ਪਰ ਲੱਗ ਨਾ ਜਾਵੇ।
ਹੂੰ ਬੰਦਾ ਹਾਂ ਕੋਈ ਲੱਗ ਨਾ ਜਾਵੇ ਪੈਪ 'ਚ।
ਤੇ ਮੈਂ ਬੀਜਦਾ ਨਾ ਬਈ ਇੰਨੀ ਸ਼ੌਂਕ ਦੀ ਬਿਜਾਈ ਕਰਦਾ ਨਾ, ਉਹਦੇ ਤਾਂ ਮੇਰੇ ਐਤਕੀ ਵੀ ਐਂ ਖੜੇ ਆ ਜਮਾਂ ਭਾਵੇਂ ਬਿੰਗ ਨਹੀਂ ਕਿਤੇ ਵੀ ਸਾਰੇ ਖੇਤ 'ਚ, ਪਰ ਐਤਕੀ ਮਗਰ ਬੰਦਾ ਨਹੀਂ ਤੋਰਿਆ, ਕਿਉਂਕਿ ਐਂ ਲੱਗਦਾ ਸੀ ਯਾਰ ਕੀ ਪਤਾ ਨਹੀਂ ਹੋਊਗਾ ਕਿ ਨਾ ਹਨਾ।
ਠੀਕ ਹੈ, ਇਹਨੇ ਹੋਣਾ ਤਾਂ ਹੈ ਨਹੀਂ।
ਤੇ ਖਰਚੇ ਜਿਹੜੇ ਅਸੀਂ ਵੀ ਇਕੱਲਾ ਬੀਜ ਤਾ ਇਹਨੂੰ ਕੁਛ ਨਹੀਂ ਕਰਿਆ, ਦੇਖੀ ਗਏ ਕਰਾਂ ਵੀ ਕੀ ਬਣਦਾ।
ਹੂੰ
ਫਿਰ ਜਦੋਂ ਲੋਆਂ ਚੱਲੀਆਂ ਬਈ, ਗਰਮੀ ਹੋਈ ਜਦੋਂ, ਸਾਨੂੰ ਐਂ ਲੱਗਿਆ ਸਾਡੇ ਵਾਸਤੇ ਫਾਇਦੇਮੰਦ ਆ ਇਹ, ਕਿਉਂਕਿ ਜਿਹੜੇ ਵਾਇਰਸ ਆ ਖਤਮ ਹੋ ਜਾਣਗੇ ਹਨਾ। ਤੇ ਮੈਨੂੰ ਐਂ ਲੱਗਦਾ ਬਈ ਉਹਦਾ ਅਸਰ ਵੀ ਹੋਇਆ ਇਸ ਤੇ, ਵਾਇਰਸ ਆ ਜਿਹੜੇ ਮਰੇ ਵੀ ਆ।
ਹੂੰ ਠੀਕ ਹੈ,
ਤੇ ਨਰਮਾ ਵੀ ਇਸ ਵਾਰ ਮੈਨੂੰ ਐਂ ਲੱਗਦਾ ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ ਬੀਜਿਆ ਤੇ ਆਪਦੀ ਮਿਹਨਤ ਫੁੱਲ ਫੁੱਲ ਕਰੀ ਆ, ਨਰਮਾ ਸਾਡਾ ਬਾਰਾਂ ਕੁਇੰਟਲ ਵੀ ਹੋ ਸਕਦਾ, ਦਸ ਕੁਇੰਟਲ ਵੀ ਹੋ ਸਕਦਾ, ਤੇ ਅੱਠ ਤਾਂ ਬਈ ਆਮ ਹੀ ਹੋਊਗਾ ਐਤਕੀ ਬਾਈ।
ਆਉਣਗੇ ਅੱਠ ਸੌ ਪਚਵੰਜਾ ਐਤਕੀ ਨਵੇਂ ਤੁਹਾਡੇ ਸਰਸੇ ਜ਼ਿਲ੍ਹੇ 'ਚ ਹੈ।
ਏਜੰਸੀਆਂ ਬਿਲਕੁਲ ਪੁਰਾਣੇ ਟਰੈਕਟਰ ਦੇ ਟਾਇਰ ਐਤਕੀ ਕੋਈ ਨਹੀਂ ਪਵਾਉਂਦਾ।
ਹੂੰ
ਕਿਉਂ ਨਹੀਂ ਪਵਾਉਂਦਾ? ਵੀ ਯਾਰ ਐਤਕੀ ਨਵੇਂ ਲੈ ਆਵਾਂਗੇ ਹਨਾ, ਇਹ ਚੀਜ਼ ਹੈਗੀ ਹੈ ਨਾ ਬਾਈ, ਜਾਣਗੀਆਂ ਬਿਲਕੁਲ ਜਾਣਗੀਆਂ।
ਹਾਂ, ਐਤਕੀ ਜਾਣਗੀਆਂ ਟਰਾਲੀਆਂ ਭਰ ਭਰ ਹੈ। ਆੜਤੀਆਂ ਨੂੰ ਕਹਿੰਦੇ ਕੰਡੇ ਕੁੰਡੇ ਆਪਦੇ ਵੱਟਾਂ ਵੁੱਟਾਂ ਨੂੰ ਧੂਫ ਦੇ ਲੋ।
ਹਾਂ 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 ਬਿਲਕੁਲ, ਆਪਦੇ ਜਿਹੜੇ ਆਪਣੇ ਮਿੱਲ ਮੁੱਲ ਬਣੇ ਹੋਏ ਆ ਕਰਕੇ ਗਰੀਸ ਮੋਟਰਾਂ ਨੂੰ ਕਰ ਲਓ ਸੈੱਟ।
ਹੂੰ ਚਲਾ ਲਓ, ਲੇਬਰ ਲੂਬਰ ਲਿਆਓ।
ਹਾਂ, ਤੇ ਨਰਮਾ ਸਾਡਾ ਅਸੀਂ ਵੀਹ ਕੁ ਦਿਨਾਂ ਨੂੰ ਮੈਨੂੰ ਉਮੀਦ ਆ ਕੁਛ ਨਾ ਕੁਛ ਅਸੀਂ ਲੱਡੂ ਵੰਡਾ ਆਵਾਂਗੇ ਉਹਨਾਂ ਦੇ।
ਹਾਂ ਉਹ ਕੰਮ ਨਹੀਂ ਹਾਂ ਕਰੋਗੇ ਹਨਾ।
ਹਾਂ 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 ਬਿਲਕੁਲ,
ਤੇ ਬਈ ਬੜੀ ਇੱਕ ਨਾ ਬਈ ਇਹਦੇ ਨਾਲ ਨਾ ਸੱਭਿਆਚਾਰ ਵੀ ਜੁੜਿਆ ਆਪਣਾ ਪੰਜਾਬ ਦਾ, ਹਨਾ।
ਬਹੁਤ ਬਾਈ ਬਹੁਤ ਬਿਲਕੁਲ।
ਅੱਗੇ ਇਹ 'ਚ ਪਹਿਲਾਂ ਗੋਡੀ ਪਾਉਣੀ ਕਸੀਆਂ ਨਾਲ, ਸੀਲਰ ਨਾਲ, ਮਗਰ ਮਗਰ ਜਵਾਕਾਂ ਨੂੰ ਲਾਉਣਾ, ਯਾਰ ਬੂਟਾ ਤਾਂ ਨਹੀਂ ਮਿੱਧਿਆ ਜਾਣਾ, ਹਨਾ।
ਹਾਂ ਹਾਂ, ਲੈਣਾ ਜਮਾਂ ਬਿਲਕੁਲ, ਬਾਹਲੀ ਘੈਂਟ ਚੀਜ਼ ਬਾਈ, ਬਾਹਲੀ।
ਫਿਰ ਇਹਦੇ ਹਾਂ ਇਹਦੇ ਮੁੜ ਕੇ ਲੋਕਾਂ ਨੇ ਚੁਗਣਾ, ਮਜ਼ਦੂਰ ਵਰਗ ਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਰੁਜ਼ਗਾਰ ਮਿਲਣਾ ਇਹ 'ਚ, ਫੇਰ ਛਟੀਆਂ ਆਉਣੀਆਂ, ਧੂਣ ਧੂਣੀਆਂ ਪੈਣੀਆਂ, ਬਹੁਤ ਕੁਛ ਹੁੰਦਾ ਸੀਗਾ।
ਬਿਲਕੁਲ ਬਿਲਕੁਲ, ਆਹ ਬਹੁਤ ਬਹੁਤ
ਅੱਜ ਉਹੀ ਸਾਰਾ ਕਲਚਰ ਹੀ ਖਤਮ ਹੋ ਗਿਆ ਬਈ, ਹਨਾ।
ਕਰੋੜਾਂ ਰੁਪਈਆਂ ਦੀ ਗੱਲ ਆ ਬਈ, ਕਰੋੜਾਂ ਰੁਪਈਆਂ ਦੀ ਇਹ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸਾਡੀਆਂ ਇਹ ਨਹੀਂ ਕਿ ਜਿੱਦੇ ਬੀਜਤੀ ਬੀਜਤੀ ਤੇ ਜਿੱਦੇ ਸਾਰੀ ਵੱਢ ਕੇ ਲੈ ਗਏ ਲੈ ਗਏ।
ਹੂੰ ਹੂੰ
ਇਹਦੇ ਵਿੱਚ ਅਸੀਂ ਘੱਟੋ ਘੱਟ ਬਈ ਕਦੇ ਪੰਡਾਂ ਚਕਾ ਲੀਆਂ, ਕਦੇ ਪੰਡਾਂ ਚੱਕ ਲੀਆਂ ਤੇ ਕਦੇ ਕੰਡਾਂ ਵਾਲਾ ਦੇਖ ਲਿਆ।
ਨਰਮਾ ਤੋਲਣਾ ਹਨਾ,
ਉਹ ਕਹਿੰਦੇ ਯਾਰ ਪੰਡ ਚੁਤਾਲੀ ਕਿੱਲੋ ਦੀ ਆ ਤੇ ਸਾਢੇ ਚੁਤਾਲੀ ਦੀ, ਅਸੀਂ ਕਹਿੰਦੇ ਨੇ ਸਾਢੇ ਚੁਤਾਲੀ ਨਹੀਂ ਯਾਰ, ਪੰਤਾਲੀ ਕਿੱਲੋ ਦੀ ਪੰਡ ਅਸੀਂ।
ਪੰਤਾਲੀ ਵੱਧ ਲਿਖੋ ਅੱਧਾ ਕਿੱਲਾ।
ਹਾਂ, ਕਦੇ ਵੀ ਬਈ ਲੇਬਰ ਆ ਜਿਹੜੇ ਆਪਣੇ ਖੇਤੋਂ ਜਾਂ ਆਪਣੇ ਘਰੋਂ ਰੋ ਕੇ ਜਾਂਦੀ ਹੁੰਦੀ ਆ, ਇਹ ਆਪਣਾ ਵਾਅਦਾ ਹੀ ਆ, ਜਿਹੜੀ ਜਿਹੜੀ ਵੀ ਆਉਂਦੀ ਆਪਣੇ ਉਹ ਜਾਂਦੀ ਵਾਰ ਉਹਦੇ ਵਿੱਚ ਅੱਖਾਂ 'ਚ ਪਾਣੀ ਹੁੰਦਾ ਉਹਨਾਂ ਦੇ।
ਠੀਕ ਠੀਕ ਹੈ, ਕਹਿੰਦੇ ਵੀ ਜੀ ਲੱਗ ਜਾਂਦਾ ਨਾ।
ਹਾਂ, ਜੀ ਲੱਗ ਜਾਂਦਾ ਬਈ ਕਹਿੰਦੇ ਨੇ।
ਇੱਕ ਬਈ ਇਹ ਚੋਂ ਕਿਤੇ ਚੁੱਬੜ ਤੋੜ ਲਏ, ਕਿਤੇ ਖੱਖੜੀਆਂ ਲੀਆਂ, ਕਿਤੇ ਕੱਦੂ ਹਨਾ।
ਹਾਂ ਹਾਂ, ਆਪਣੇ ਬਈ ਆਪਣੇ ਆਪ ਦੇ
ਹੁਣ ਬਈ ਝੋਨੇ ਨੇ ਤਾਂ ਸਾਰੇ ਸਦਰਾਂ ਸਾਰੇ ਚਾਅ ਹੀ, ਝੋਨਾ ਲਾਉਣਾ ਆਪਣਾ ਸ਼ੌਂਕ ਨਹੀਂ, ਮਜਬੂਰੀ ਆ ਬਈ ਹਨਾ।
ਬਿਲਕੁਲ। ਕੋਈ ਆਪਾਂ ਬਈ ਇੱਕ ਬਰਾੜ ਆਏ ਨਹੀਂ ਵੀ ਆਪਾਂ ਦੋ ਸੌ ਕਿਲੋਮੀਟਰ ਤੇ ਫਿਰਦੇ ਹਾਂ, ਥੋੜ੍ਹੇ ਏਰੀਏ 'ਚ ਬ- ਬਦਲ ਜਾਂਦਾ ਕੰਮ ਹਨਾ। ਜਿਵੇਂ ਆਪਾਂ ਡੱਬ ਵਾਲੀ ਕ੍ਰਾਸ ਕਰਕੇ ਉਧਰ ਜਾਵਾਂਗੇ, ਝੋਨਾ ਆ ਜਾਊਗਾ, ਇਹ ਚੀਜ਼ਾਂ ਹਟ ਜਾਣਗੀਆਂ।
ਹੂੰ ਉਹ ਵੀ ਮਜਬੂਰੀ ਮਾਰੇ ਨਹੀਂ ਆ, ਤਾਂ ਆਪਣਾ ਮੇਨ ਆ ਬਈ ਕਲਚਰ ਹੀ ਆ, ਮਾਲਵਾ ਜੁੜਿਆ ਇਹਦੇ ਨਾਲ ਹਨਾ।
ਹਾਂ ਬਿਲਕੁਲ, ਇੱਕ ਤਾਂ ਆਪਾਂ ਲੁਧਿਆਣੇ ਕੰਨੀ ਵਗ ਜਾਈਏ, ਉਹਨਾਂ ਨੇ ਤਾਂ ਯਾਰ ਮਤਲਬ ਨਰਮਾ ਦੇਖਿਆ ਹੀ ਨਹੀਂ ਹੋਣਾ ਹਨਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਹੁਣ ਵਾਲੀਆਂ ਬਾਹੂਆਂ ਨੇ ਵੀ ਨਹੀਂ ਵੇਖਿਆ ਬਈ, ਆਪਣੇ ਝੋਲੀ ਤਾਂ ਨਹੀਂ ਬੰਨਣੀ ਆਉਣੀ ਉਹਨਾਂ ਨੂੰ।
ਹਾਂ ਹਾਂ, ਤੇ ਜਿਹਨੇ ਹੁਣ ਤੁਸੀਂ ਦੇਖਿਆ ਨਾ, ਤੁਹਾਨੂੰ ਝੋਨੇ 'ਚ ਜਦੋਂ ਤੁਸੀਂ ਗੇੜਾ ਮਾਰਦੇ ਹੋ ਤੇ ਨਰਮੇ ਦੀ ਯਾਦ, ਮੈਨੂੰ ਪੱਕਾ ਪਤਾ ਵੀ ਤੁਹਾਨੂੰ ਨਰਮੇ ਦੀ ਯਾਦ ਆਉਂਦੀ ਆਉਂਦੀ ਹੋਊਗੀ।
ਆਊਗੀ ਆਊਗੀ ਆ ਬਈ, ਮਨ ਖੁਸ਼ ਹੋ ਗਿਆ ਤਾਂ ਕਿ ਮੈਂ ਕਿਹਾ ਯਾਰ ਵੀਡੀਓ ਇਹਦੀ ਕਰ ਗਏ ਆਪਾਂ।
ਨਰਮੇ ਦੀ ਇਕੱਲੀ ਯਾਦ ਨਹੀਂ। ਬਿਲਕੁਲ
ਆਏ ਤੁਹਾਡੀ ਅਸੀਂ ਝੀਂਗੇ ਦੀ ਵੀਡੀਓ ਕਰਨ ਸੀ, ਪਰ ਆਪਾਂ ਡਹਿ ਪਏ ਪਹਿਲਾਂ ਨਰਮੇ ਦੀ ਕਰਨ ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਹੈ ਝੀਂਗੇ ਵਾਲੇ ਦੇ ਵਿੱਚ, ਡੱਗ ਵਾਲੇ ਚ ਨਰਮਾ, ਬਹੁਤ ਖੁਸ਼ੀ ਹੈ ਵੀ ਸਾਨੂੰ ਬਈ ਆਹ ਸਾਡੇ ਦਿਲ 'ਚ ਵੀ ਹੈਗਾ ਸੀਗਾ ਬਹੁਤ ਵੱਡਾ ਜਿਹੜਾ ਸਾਡੀ ਵਾਹਿਗੁਰੂ ਨੇ ਸੁਣੀ ਆ ਇਹ ਵੀ ਸਾਡੇ ਜਿਹੜੇ ਝੀਂਗੇ ਵਾਲੇ ਵਣ ਸੀ, ਸਾਡੇ ਸਾਰੇ ਕਿਸਾਨ ਭਰਾਵਾਂ ਦੇ ਚੱਲ ਪਏ, ਬਹੁਤ ਚੰਗੀਆਂ ਫਸਲਾਂ ਮੰਨ ਲਓ ਜਿੰਨੇ ਵੀ ਸੀਗੇ।
ਨਾਲੇ ਕਹਿੰਦੇ ਬਈ ਹੁੰਦਾ ਨਹੀਂਗਾ ਤੇ ਬਈ ਜੇ ਨਰਮਾ ਹੀ ਫੁੱਲ ਹੋਣ ਲੱਗ ਗਿਆ, ਬੀਜ ਚੰਗੇ ਆਉਣ ਲੱਗੇ, ਸਪਰੇਆਂ ਤੇ ਝੀਂਗੇ ਝੂੰਗੇ ਬੰਦ ਕਰ ਦਿਓਗੇ?
ਹਾਂ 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 ਬਾਈ, ਜੇ ਸਾਨੂੰ ਚਾਰ ਨੰਬਰ ਬੀਟੀ ਦੇਣ ਤੇ ਸਰਕਾਰਾਂ ਬਾਈ, ਮੈਂ ਤੁਹਾਨੂੰ ਦੱਸਦਾ, ਚਾਰ ਨੰਬਰ ਬੀਟੀ ਇਹ ਅੱਧੇ ਘੰਟੇ 'ਚ ਤਿਆਰ ਕਰ ਸਕਦੇ ਆ, ਪਰ ਪਤਾ ਨਹੀਂ ਕੀ ਚੱਕਰ ਆ, ਕਿਉਂ ਨਹੀਂ ਦੇ ਰਹੇ।
ਹੂੰ ਹੂੰ
ਚਾਰ ਨੰਬਰ ਵੀ ਸਾਨੂੰ ਦੇਣ ਤੇ ਨਾਲ ਦੀ ਨਾਲ ਸਾਡੇ ਡੱਗ ਆ ਬਾਈ ਕੰਪਿਊਟਰ ਹੋਣਗੇ। ਇਹ ਤਾਂ ਸਾਡਾ ਇੱਕ ਤੇ ਝੀਂਗਾ ਬਈ ਇੱਕ ਜਿਹੜਾ ਆਇਆ ਤੈਨੂੰ ਬਰਾੜ ਆਇਆ ਕਿਉਂ ਸੀ, ਇਹ ਆਇਆ ਤਾਂ ਸੇਮ ਵਾਲਿਆਂ ਵਾਸਤੇ ਸੀਗਾ ਊਂ, ਜਿਵੇਂ ਸੇਮ ਵਾਲਾ ਮਲੋਟ ਮਲੋਟ ਮੁਕਤਸਰ ਵੀ ਇਹਨਾਂ ਦਾ ਰੁਜ਼ਗਾਰ ਬਣ ਜੂਗਾ।
ਹੂੰ ਹੂੰ ਸਾਡੇ ਮੁਕਤਸਰ ਏਰੀਆ ਹਾਂ
ਜਦੋਂ ਕਿਸਾਨਾਂ ਨੂੰ ਐਂ ਲੱਗਿਆ ਵੀ ਚੰਗਾ, ਉਹ ਫਿਰ ਅਸੀਂ ਚੰਗੇ ਬਣਾ 'ਚ ਵੀ ਪੱਟ ਕੇ ਬਹਿ ਗਏ, ਆਹ ਚੀਜ਼ਾਂ ਹੋ ਗਈਆਂ।
ਠੀਕ ਹੈ। ਲੈ ਬਈ ਦੋਸਤੋ, ਨਰਮੇ ਜਿਹੜੇ ਭਰਾਵਾਂ ਨੇ ਚੁਗੇ ਆ ਜਾਂ ਨਰਮਾ ਫਸਲ ਨੂੰ ਪਿਆਰ ਕਰਦੇ ਆ, ਕਪਾਹ ਨੂੰ ਹਨਾ ਕਰਦੇ ਆ, ਤੇ ਐਤਕੀ ਬਾਈ ਕਹਿੰਦਾ ਕੋਠੀਆਂ ਵੀ ਸਾਡੇ ਪੈਣਗੀਆਂ, ਟਰੈਕਟਰ ਵੀ ਆਉਣਗੇ, ਵਿਆਹ ਵੀ ਹੋਣਗੇ ਤੇ ਦੁਕਾਨਦਾਰ ਵੀ ਖੁਸ਼ ਹੋਣਗੇ, ਸਿਉਣੇ ਵਾਲੇ ਸੁਨਿਆਰ ਵੀ ਖੁਸ਼ ਹੋਣਗੇ, ਸੌਦੇ ਪੱਤੇ ਵਾਲੇ ਵੀ ਖੁਸ਼ ਹੋਣਗੇ, ਲੱਕੜ ਵਾਲੇ ਬੈੱਡ ਬੁੱਡ ਸੋਫੇ ਸਾਫੇ ਨਵੇਂ ਲਿਆਉਣਗੇ ਲੋਕ ਹਨਾ।
ਬਿਲਕੁਲ,
ਤੇ ਸਾਰਾ ਬਾਈ ਆਹ ਨਰਮੇ ਨਾਲ ਜੁੜਿਆ ਹੋਇਆ ਗੰਗਾ ਨਗਰ ਏਰੀਆ ਤੇ ਆਹ ਸਰਸਾ।
ਟਰਾਲੀਆਂ ਵਾਲੇ ਭੂ ਬਿਲਕੁਲ
ਚਲੋ ਆਪਾਂ ਆਪਾਂ ਵੀ ਬਈ ਝੋਨਾ ਬੰਦ ਕਰਕੇ, ਕਿਉਂਕਿ ਇਹ 'ਚ ਬਈ ਨਾ ਤਾਂ ਪਾਣੀ ਦੀ ਬਰਬਾਦੀ ਹੈ, ਨਾਲੇ ਬਈ ਇਹਦੇ ਆਕਸੀਜਨ ਆ, ਹਰੇ ਵਾਈ ਆ ਸਾਰੇ ਪਾਸੇ, ਦੇਖੋ ਇਹਦਾ ਪੂਰਾ ਸਿਸਟਮ ਤਕੜਾ ਬਈ।
ਬਿਲਕੁਲ। ਤੇ ਕਿੰਨੇ ਬੰਦਿਆਂ ਦਾ ਰੁਜ਼ਗਾਰ ਆ ਬਈ ਇਹਦੇ ਵਿੱਚ, ਕਿੰਨਿਆਂ ਦਾ ਹਨਾ ਜਿੱਦਾਂ ਬੀਜਤਾ।
ਹਾਂ, ਹੁਣ ਬਈ ਲੇਬਰ ਵਿਚਾਰਿਆਂ ਨੂੰ ਸ਼ਹਿਰ ਜਾਣਾ ਪੈਂਦਾ, ਉੱਥੇ ਘੰਟਿਆਂ ਤਾਈਂ ਕੰਮ ਕਰਨਾ ਪੈਂਦਾ, ਇੱਥੇ ਉਹ ਮਾਲਕ ਹੈ, ਚੁਗਣਗੇ ਜਦ ਜਦ ਕੇ ਚੁਗਦੇ ਹੁੰਦੇ ਸੀ ਨਾ ਅੱਗੇ
ਹਾਂ ਹਾਂ ਬਿਲਕੁਲ ਬਿਲਕੁਲ, ਚੁਗਣਗੇ ਜਿੱਦ ਜਿੱਦ ਕੇ ਜਿੱਦ ਜਿੱਦ ਕੇ ਬਾਈ ਅੱਸੀ ਅੱਸੀ ਕਿਲੋ ਨਰਮਾ ਵੀ ਚੁੱਕਦੇ ਸਾਡੇ ਬੰਦੇ, ਅੱਸੀ ਨੱਬੇ ਕਿਲੋ ਨਰਮਾ ਤੁਸੀਂ ਦੇਖ ਲਓ ਕਿੰਨਾ ਹੋ ਜਾਊਗਾ, ਦੋ ਪੰਡਾਂ ਹੋ ਜਾਂਦੀਆਂ ਅੱਸੀ ਕਿਲੋ
ਚੁਗਦੇ ਆ। ਹਾਂ, ਚੰਗੀ ਦਿਹਾੜੀ ਪੈਂਦੀ ਹੈ। ਫੇਰ ਬਾਈ ਜਮਾ ਲਾਸਟ ਵਾਲੇ ਦਿਨ ਕਹਿੰਦੇ ਯਾਰ ਜਿਹੜਾ ਪਿੱਛੇ ਰਹਿ ਗਿਆ ਤੁਸੀਂ ਚੁਗ ਲਓ ਹਨਾ, ਸਿਲਾ ਕਹਿ ਦਿੰਦੇ ਉਹਨਾਂ ਨੂੰ, ਸਿਲਾ।
ਬਾਈ ਜਮਾਂ ਜ਼ਰੂਰ। ਜਿੱਦੇ ਬਾਈ ਨਾ ਜਿੱਦੇ ਲੇਬਰ ਸਾਡੀ ਅਸੀਂ ਉਹ ਕਰ ਲਏ ਇਹਨੂੰ ਸਾਫ਼। ਇੱਕ ਦਿਨ ਫਿਰ ਸਾਡੇ ਕਣਕ ਵਾਲਾ ਭਾਵੇਂ ਬਾਹਨ ਤਿਆਰ ਕਰਿਆ ਪਿਆ, ਅਸੀਂ ਉਹਦੇ ਕਣਕ ਨਹੀਂ ਬੀਜਣ ਆਉਂਦੇ। ਉਹਨਾਂ ਦਾ ਤੜਕੇ ਕਰ ਦਿੰਦੇ ਹਾਂ ਪਹਿਲਾਂ ਹਿਸਾਬ, ਅੱਧਾ ਘੰਟਾ ਘੰਟਾ ਲਾ ਕੇ, ਜਿਵੇਂ ਉਹਨਾਂ ਨੂੰ ਸਹੀ ਲੱਗਦਾ ਹਿਸਾਬ ਉਵੇਂ ਕਰਦੇ ਆ। ਜਦੋਂ ਹਿਸਾਬ ਕਰਤਾ, ਥੱਲੇ ਕਹਿ ਦਿੰਦੇ ਆ, ਆਹ ਤੇਰਾ ਤਾਂ ਪੰਜ ਸੌ ਆ, ਤੇਰਾ ਹਜ਼ਾਰ ਆ, ਤੇਰਾ ਅੱਠ ਸੌ ਆ, ਆਹ ਵੀ ਤੁਹਾਡਾ ਮੰਨ ਲਓ ਇੱਕ ਇਨਾਮ ਲਾ ਲਓ ਹਨਾ, ਇਹਨੂੰ ਕਿਵੇਂ ਵੀ ਲਾ ਲਓ, ਇਹ ਚੀਜ਼ਾਂ ਉਸ ਵਾਸਤੇ ਆ।
ਐਤਕੀ ਤਾਂ ਬਾਈ ਛੱਤਾਂ ਵੀ ਡਿੱਕੀ ਜਾਂਦੀਆਂ ਬਈ, ਟੀਂਡੇ ਪੈਣਗੇ ਛੱਤਾਂ ਤੇ ਹਨਾ।
ਬਿਲਕੁਲ ਵੀ ਪੈਣਗੇ ਟਿੰਡੇ, ਪੈਣਗੇ ਟਿੰਡੇ ਚੁੱਕਾਂ ਵੀ
ਫਿਰ ਉਹ ਸਿਆਲੋ ਸਿਆਲ ਸਾਰਾ, ਨਾਲੇ ਤਾਂ ਚੁਗਿਆ ਨਾਲੇ ਸਿੱਕਰੀ ਧੂਣੀ 'ਚ ਸਿੱਟੀ, ਉਹ ਨਿਆਰਾ ਹੀ ਵੱਖ ਨਾ ਬਈ।
ਬਿਲਕੁਲ, ਉਹ ਨਜ਼ਾਰੇ ਆ ਜਿਹੜੇ ਬਈ ਸੱਚੀ ਲੈ ਬਈ।
ਧੂਣੀਆਂ ਹੀ ਬੰਦ ਕਰਤੀਆਂ ਲੋਕ ਮਿਲ ਮਿਲ ਕੇ ਨਾ।
ਧੂਣੀ ਐਤਕੀ ਮੈਂ ਪਾਈ ਹੋਈ ਆ, ਵੀਡੀਓ ਚੈੱਕ ਕਰ ਲਿਓ।
ਹੂੰ
ਸਾਨੂੰ ਛਟੀਆਂ ਜਿਹੜੀਆਂ ਮੰਨ ਲਾ ਹੈ ਨਹੀਂ ਸੀ ਤੇ ਅਸੀਂ ਲੱਕੜਾਂ ਮੋਟੀਆਂ ਦੀ ਧੂਣੀ ਪਾ ਕੇ ਲਾ ਰੱਖੀ ਆ ਵਿੱਚ ਦੀ ਵੀਡੀਓ ਪਾਈ ਸੀ ਮੈਂ ਬਈ ਆਹ ਦੇਖੋ ਹਾਲ।
ਠੀਕ। ਧੂਣੀ ਤੇ ਅੱਗੇ ਚਾਚੇ ਤਾਏ ਸਾਰੇ ਇਕੱਠੇ, ਮੋਹ ਪਿਆਰ ਹਨਾ।
ਬਿਲਕੁਲ ਬਾਈ ਬਿਲਕੁਲ,
ਹੁਣ ਲੋਕ ਬਈ ਅਗਲੇ ਅੰਦਰੋਂ ਹੀਟਰ ਲਾ ਲਏ ਹਨਾ।
ਹਾਂ ਹਾਂ, ਬਹੁਤ ਕੁਝ ਬਦਲ ਗਿਆ।
ਠੀਕ ਆ ਬਾਈ, ਧੰਨਵਾਦ। ਆਸ ਕਰਦੇ ਜਿਹੜੀ ਇਦੂ ਗਾਂਹ ਵਾਲੀ ਫਸਲ ਵੀ ਬਈ ਵਧੀਆ ਹੋਵੇ ਹਨਾ।
ਬਿਲਕੁਲ ਜੀ, ਹਾਂ ਸਹੀ ਗੱਲ ਆ।
ਠੀਕ ਆ ਬਾਈ।
ਓਕੇ ਜੀ।